ਸਭ ਜੋ ਤੁਹਾਨੂੰ ਦੱਸਣਾ ਚਾਹਾਂਗੇ, ਇਸ ਵਕਤ ਅਸੀਂ ਮੌਜੂਦ ਹਾਂ ਖੰਨਾ ਦੇ ਜਿਹੜਾ BDPO ਦਫ਼ਤਰ ਹੈ, ਜਿੱਥੋਂ ਕਿ VOTING list ਜਾਂ ਜਿਹੜੀ NOC ਵਗੈਰਾ ਜਾਰੀ ਕੀਤੀ ਜਾਣੀ ਹੈ। ਤੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ raja warring, ਉਹਨਾਂ ਵੱਲੋਂ ਇੱਕ ਚਿੱਠੀ ਜਾਰੀ ਕਰਕੇ ਕਿਹਾ ਗਿਆ ਵੀ ਸਾਨੂੰ NOC ਨਹੀਂ ਮਿਲ ਰਹੀ, ਤੇ ਖੰਨੇ 'ਚ ਵੀ ਇਹੀ ਜਿਹਾ ਕੁਝ ਦੇਖਣ ਨੂੰ ਮਿਲ ਰਿਹਾ। ਤੇ ਸਾਡੇ ਨਾਲ ਜਿਹੜੇ ਸਾਬਕਾ ਬਲਾਕ ਸੰਮਤੀ ਦੇ ਚੇਅਰਮੈਨ ਸਤਨਾਮ ਸਿੰਘ ਸੋਨੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨੇ ਕੀ ਦਿੱਕਤਾਂ ਨੇ। ਸਤਨਾਮ ਜੀ, ਕੀ ਦਿੱਕਤਾਂ ਆ ਰਹੀਆਂ ਨੇ ਤੁਹਾਨੂੰ?
ਕੱਲ੍ਹ ਵੀ ਅਸੀਂ ਸਾਰੀ ਦਿਹਾੜੀ ਦਫ਼ਤਰਾਂ ਦੇ ਗੇੜੇ ਕੱਢ ਕੇ ਸਾਨੂੰ ਕੋਈ ਵੋਟਰ ਸੂਚੀ ਨਹੀਂ ਦਿੱਤੀ ਜਾ ਰਹੀ। ਅੱਜ ਵੀ ਮੇਰੀ ਜਿਹੜੇ ਇਸ ਦੇ ਮਹਿਕਮੇ ਨਾਲ ਸੰਬੰਧਿਤ ਨੇ ਕੌਸ਼ਲ ਸਾਹਿਬ, ਉਹਨਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਲਿਸਟ ਹੈ ਜਿਹੜੀ ਉਹ ਤਿਆਰ ਨਹੀਂ ਹੈਗੀ। ਤੇ ਹੁਣ BDO ਦਫ਼ਤਰ ਆਪਾਂ ਖੜ੍ਹੇ ਹਾਂ, BDO ਦਫ਼ਤਰ ਕੋਈ ਸੈਕਟਰੀ ਮੌਜੂਦ ਨਹੀਂ ਹੈਗਾ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਦੇ ਰਹੇ। ਜਦੋਂ ਫੋਨ ਕਰਦੇ ਆ ਕਹਿੰਦੇ ਨੇ ਫੀਲਡ 'ਚ ਆ, ਅਸੀਂ ਬਾਹਰ ਆ। ਜਦੋਂ ਕਿ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ ਵੀ ਆਹ ਜਿਹੜਾ 4 ਤਰੀਕ ਤੱਕ ਹਰ ਇੱਕ ਅਫਸਰ ਨੇ ਜਿਹੜਾ ਦਫ਼ਤਰ ਮੌਜੂਦ ਰਹਿਣਾ। ਜੇ ਸਾਨੂੰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਮਿਲੂਗੀ, ਜੇ ਸਾਨੂੰ NOC ਨਹੀਂ ਮਿਲੂਗੀ, ਤਾਂ ਅਸੀਂ ਫਾਰਮ ਕਿਵੇਂ ਭਰਾਂਗੇ? ਆਹ NOC ਦਾ ਪਰਫਾਰਮਾ ਜਿਹੜਾ ਉਹ ਹੁਣ ਸਾਨੂੰ ਦਿੱਤਾ ਗਿਆ, ਕੱਲ੍ਹ ਕਹਿੰਦੇ ਇਹ ਠੀਕ ਨਹੀਂ ਹੈਗਾ। ਕੱਲ੍ਹ ਅੱਜ ਹੁਣ ਇੱਥੇ ਦਫ਼ਤਰ ਪੁੱਛ ਲਓ ਵੀ ਵੋਟਰ ਸੂਚੀ ਹੈਗੀ ਆ, ਇੱਥੇ ਇੱਕ ਵੀ ਵੋਟਰ ਸੂਚੀ ਮੌਜੂਦ ਨਹੀਂ ਹੈਗੀ। ਜਦੋਂ ਸਾਡੇ ਕੋਲ ਵੋਟਰ ਸੂਚੀ ਨਹੀਂ ਹੋਊਗੀ ਤਾਂ ਅਸੀਂ ਫਾਰਮ ਕਿਵੇਂ ਭਰਾਂਗੇ? ਅੱਜ 2 ਦਿਨ ਦਾ ਸਮਾਂ, 1 ਤੇ 2 ਤਰੀਕ ਲੰਘਦੀ ਜਾ ਰਹੀ ਆ। ਕੱਲ੍ਹ ਸਾਰੀ ਦਿਹਾੜੀ ਅਸੀਂ ਸਾਰੇ ਦਫ਼ਤਰਾਂ 'ਚ ਫਿਰੇ, ਸਾਨੂੰ ਵੋਟਰ ਸੂਚੀ ਨਹੀਂ ਦਿੱਤੀ ਗਈ। ਕੱਲ੍ਹ ਕਹਿੰਦੇ ਦਫ਼ਤਰ BDO ਸਾਹਿਬ ਕਹਿੰਦੇ ਵੀ NOC ਦਾ ਤਾਂ ਪਰਫਾਰਮਾ ਹੀ ਨਹੀਂ ਆਇਆ ਹਜੇ। ਮੈਂ ਕਿਹਾ ਵੀ 1 ਤਰੀਕ ਤਾਂ ਸਾਡੇ ਪਹਿਲਾ ਦਿਨ ਤਾਂ ਲੰਘ ਗਿਆ, ਕੋਈ ਨੋਮੀਨੇਸ਼ਨ ਕੱਲ੍ਹ ਦੇ ਦਿਨ 'ਚ ਨਹੀਂ ਹੋਈ, ਅੱਜ ਦੇ ਦਿਨ ਵੀ ਨੋਮੀਨੇਸ਼ਨ ਕੋਈ ਨਹੀਂ ਹੋਣੀ। ਆਪੋਜੀਸ਼ਨ ਦੀ, ਸਰਕਾਰ ਵਾਲਿਆਂ ਦੀ ਤਾਂ ਹੋ ਸਕਦੀ ਆ, ਘਰੇ ਬੁਲਾ ਕੇ NOC ਦਿੱਤੀਆਂ ਜਾ ਰਹੀਆਂ ਨੇ, ਘਰੇ ਬੁਲਾ ਕੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਦਿੱਤੀਆਂ ਜਾ ਰਹੀਆਂ ਨੇ। ਆਪੋਜੀਸ਼ਨ ਨੂੰ ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ ਜਾ ਰਿਹਾ, ਨਾ ਕਿਸੇ ਨੂੰ NOC apply ਕੀਤੀ ਜਾ ਰਹੀ ਆ। ਇਸ ਲਈ ਇਹ ਲੋਕਤੰਤਰ ਦਾ ਘਾਣ ਹੋ ਰਿਹਾ। ਚੋਣ ਕਮਿਸ਼ਨ ਨੂੰ ਬੇਨਤੀ ਆ ਸਾਡੀ ਕਿ ਚੋਣ ਕਮਿਸ਼ਨ ਇਹੋ ਜਿਹੇ ਅਫਸਰਾਂ ਤੇ ਨੱਥ ਪਾਵੇ ਜਿਹੜੇ ਕਿ ਆਪੋਜੀਸ਼ਨ ਦੇ ਬੰਦਿਆਂ ਨੂੰ ਇਹ ਕਹਿ ਰਹੇ ਨੇ ਵੀ ਸਾਡੇ ਕੋਲ ਤਾਂ ਹਜੇ ਪਰਫਾਰਮਾ ਹੀ ਨਹੀਂ ਆਇਆ। ਕੀ ਇਹ ਇਲੈਕਸ਼ਨ ਕਮਿਸ਼ਨ ਨੇ ਆਰਡਰ ਕੀਤੇ ਨੇ ਵੀ ਵੋਟਰ ਸੂਚੀਆਂ ਤਿਆਰ ਨਹੀਂ? ਜੇ ਵੋਟਰ ਸੂਚੀਆਂ ਤਿਆਰ ਨਹੀਂ ਤਾਂ ਚੋਣ ਕਿਉਂ ਕਾਹਦੇ ਸਿਰ ਤੇ ਹੋ ਰਹੀ ਹੈ? ਤਾਂ ਚੋਣ ਕਿਵੇਂ ਹੋਊਗੀ ਜੇ ਅੱਜ 2 ਦਿਨ ਲੰਘਣ ਤੋਂ ਬਾਅਦ ਵੀ ਵੋਟਰ ਸੂਚੀ ਕੰਪਲੀਟ ਨਹੀਂ ਹੈਗੀ? ਤੁਸੀਂ ਪੁੱਛ ਲਓ ਇਹਨਾਂ ਦੇ ਅਫਸਰਾਂ ਤੋਂ ਵੋਟਰ ਸੂਚੀ ਕਿੱਥੇ ਪਈ ਆ, ਸਾਨੂੰ ਦੱਸ ਦੇਣ, ਅਸੀਂ ਵੋਟਰ ਸੂਚੀ ਲੈ ਲਈਏ। ਪਰ ਕਹਿੰਦੇ ਵੋਟਰ ਸੂਚੀ ਹਜੇ ਤੱਕ ਤਿਆਰ ਨਹੀਂ। ਇਹ ਕਿਵੇਂ ਜਿਹੜਾ ਮੈਂ ਕਹਿੰਦਾ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ। ਅੱਜ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਅਸੀਂ ਬਹੁਤ ਵਿਕਾਸ ਕੀਤਾ, ਇੱਥੋਂ ਦੇ ਪੰਚਾਇਤ ਮੰਤਰੀ ਸਾਡੇ ਖੰਨੇ ਬਲਾਕ ਦੇ ਨੇ। ਆਹ BDO ਦਫ਼ਤਰ ਦੇ ਮੁਲਾਜ਼ਮਾਂ ਤੇ ਇੰਨਾ ਸਕੰਜਾ ਕੱਸਿਆ ਹੋਇਆ ਵੀ ਕੋਈ ਵੀ ਮੁਲਾਜ਼ਮ ਦਫ਼ਤਰ ਤੇ ਮੌਜੂਦ ਨਹੀਂ। ਆਹ ਇੱਕ ਪਰਫਾਰਮਾ ਲੈ ਕੇ ਆਇਓ, ਪਰਫਾਰਮੇ ਦੇ ਵਿੱਚ ਪਟਵਾਰੀ ਨੇ NOC ਦੇਣੀ ਆ, ਸੈਕਟਰੀ ਨੇ NOC ਦੇਣੀ ਆ, ਪੰਚਾਇਤ ਅਫਸਰ ਨੇ NOC ਦੇਣੀ ਆ, ਕੋਈ ਮੁਲਾਜ਼ਮ ਦਫ਼ਤਰ 'ਚ ਮੌਜੂਦ ਨਹੀਂ।
ਐਸ ਗੱਡੀ ਚੋਂ ਐਸ।
ਪਟਵਾਰੀ ਨੂੰ ਫੋਨ ਕੀਤਾ, ਪਟਵਾਰੀ ਕਹਿੰਦਾ ਜੀ ਮੈਂ ਤਾਂ ਲੁਧਿਆਣਾ 2 'ਚ ਆ। ਜੇ ਪਟਵਾਰੀ ਇੱਥੇ ਨਹੀਂ ਹੋਊਗਾ, NOC ਕਿਵੇਂ ਮਿਲੂਗੀ? ਜੇ ਪਟਵਾਰੀ ਆਪਦੀ ਰਿਪੋਰਟ ਨਹੀਂ ਕਰੂਗਾ ਤਾਂ ਵੀਡੀਓ ਕਿਵੇਂ ਉਹ ਦਊਗਾ? ਵੀਡੀਓ ਸਾਹਿਬ ਨੂੰ ਪੁੱਛਦੇ ਆ, ਕਹਿੰਦੇ ਮੈਂ ਤਾਂ ਬੈਠਾ ਜੀ, ਮੁਲਾਜ਼ਮਾਂ ਦਾ ਨਹੀਂ ਪਤਾ ਕਿੱਥੇ ਨੇ, ਕਿਉਂਕਿ ਮੁਲਾਜ਼ਮਾਂ ਨੂੰ ਮੰਤਰੀ ਜੀ ਦੀ ਘੁਰਕੀ ਦਿੱਤੀ ਹੋਈ ਆ। ਮੁਲਾਜ਼ਮਾਂ ਨੂੰ ਕਿਹਾ ਗਿਆ ਵੀ ਤੁਸੀਂ ਦਫ਼ਤਰ ਨਹੀਂ ਵੜਨਾ, ਵੀ ਆਪੋਜੀਸ਼ਨ ਨੂੰ ਕਿਸੇ ਨੂੰ NOC ਨਹੀਂ ਦੇਣੀ। ਇਹ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ, ਲੋਕਤੰਤਰ ਦੀ ਹੱਤਿਆ ਕੀਤੀ ਜਾ ਰਹੀ ਆ। ਇਹ ਫੇਅਰ ਐਂਡ ਫਾਈਨਲ ਇਲੈਕਸ਼ਨ ਕਰਾਓ, ਤੁਹਾਨੂੰ ਪਤਾ ਲੱਗ ਜੂ ਵੀ ਤੁਹਾਡੇ ਕਿੰਨਿਆਂ ਕੁ ਲੋਕਾਂ ਦੇ ਤੁਸੀਂ ਕੰਮ ਕੀਤੇ ਨੇ, ਕਿੰਨਾ ਕੁ ਵਿਕਾਸ ਕੀਤਾ। ਅੱਜ ਆਹ ਦਫ਼ਤਰ ਦੇ ਵਿੱਚ, ਇਹ ਦਫ਼ਤਰ ਇਹਨਾਂ ਦੇ ਨਿੱਜੀ ਦਫ਼ਤਰ ਬਣੇ ਪਏ ਨੇ। ਅੱਜ ਆਮ ਆਦਮੀ ਪਾਰਟੀ ਜਿਹੜੀ ਆ ਉਹ ਗੁੰਡਾ ਤੰਤਰ ਦਾ, ਜਿਵੇਂ ਮਨੀਸ਼ ਸਿਸੋਦੀਆ ਜੀ ਨੇ ਕਿਹਾ ਸੀ ਨਾ,
ਸ਼ਾਮ ਦਾਮ।
ਸ਼ਾਮ ਦਾਮ ਦੰਡ ਭੇਦ, ਲੜਾਈ ਝਗੜਾ ਜੋ ਵੀ ਹੋਇਆ ਉਹ ਕਰਾਂਗੇ, ਪਰ ਜਿਹੜਾ ਅਸੀਂ ਇਲੈਕਸ਼ਨ ਅਸੀਂ ਹੀ ਜਿੱਤਣਾ। ਜਦੋਂ ਸਾਨੂੰ NOC ਨਹੀਂ ਦੇਣੀ, ਚੁੱਲ੍ਹਾ ਟੈਕਸ ਨਹੀਂ ਦੇਣਾ, ਏਕਣ ਤਾਂ ਇਹਨੂੰ ਜਿੱਤਿਆ ਜਾ ਸਕਦਾ। ਇਲੈਕਸ਼ਨ ਦੇ ਨਾਲ ਤੁਸੀਂ ਚੋਣ ਨਹੀਂ ਕੋਈ ਜਿੱਤ ਸਕਦੇ। ਇਹ ਮੈਂ ਇਹਨਾਂ ਦੇ ਜਿਹੜੇ ਆਕਾ ਨੇ ਉਹਨਾਂ ਨੂੰ ਦੱਸਣਾ ਚਾਹੁੰਦਾ, ਲੋਕਤੰਤਰ ਦਾ ਗਲਾ ਨਾ ਘੁੱਟੋ। ਲੋਕਤੰਤਰ ਪੰਜਾਬ ਦਾ, ਦੇਸ਼ ਦਾ ਮਜ਼ਬੂਤ ਆ। ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਬੇਨਤੀ ਕਰਦੇ ਆ, ਇਹੋ ਜਿਹੇ ਅਫਸਰਾਂ ਤੇ ਨੱਥ ਪਾਓ ਜਿਹੜੇ ਅਫਸਰ ਕਹਿੰਦੇ ਨੇ ਵੀ ਹਜੇ ਸਾਡੇ ਕੋਲ ਪਰਫਾਰਮੇ ਨਹੀਂ ਆਏ, ਜਿਹੜੇ ਅਫਸਰ ਕਹਿੰਦੇ ਨੇ ਸਾਡੇ ਕੋਲੇ ਲਿਸਟਾਂ ਨਹੀਂ ਹੈਗੀਆਂ, ਵੋਟਰ ਸੂਚੀਆਂ। 2 ਦਿਨ ਲੰਘੇ ਨੇ ਅੱਜ ਨੋਮੀਨੇਸ਼ਨਾਂ ਦੇ, ਜੇ ਵੋਟਰ ਸੂਚੀਆਂ ਨਹੀਂ ਦੇਣਗੇ ਕਿਵੇਂ ਕੋਈ ਫਾਰਮ ਭਰੂਗਾ? ਦੱਸ ਦਿਓ ਮੈਨੂੰ, ਕਿਵੇਂ ਕੋਈ ਫਾਰਮ ਭਰੂਗਾ?
ਜਿਵੇਂ ਹੁਣ ਕਿਹਾ ਜਾ ਰਿਹਾ ਵੀ ਐਫੀਡੇਵਿਟ ਦੇ ਨਾਲ ਵੀ ਭਰੇ ਜਾ ਸਕਦੇ ਨੇ।
ਐਫੀਡੇਵਿਟ ਦੱਸ ਦਿਓ ਕਿਹੜਾ ਐਫੀਡੇਵਿਟ ਆ, ਸਾਨੂੰ ਐਫੀਡੇਵਿਟ ਦੇ ਦੇਣ, ਅਸੀਂ ਐਫੀਡੇਵਿਟ ਭਰ ਦਿੰਦੇ ਆ। ਅਸੀਂ ਤਾਂ ਐਫੀਡੇਵਿਟ ਭਰ ਕੇ ਦੇਣ ਨੂੰ ਤਿਆਰ ਆ, ਸਾਨੂੰ ਦਵਾ ਦਿਓ ਐਫੀਡੇਵਿਟ ਇਹਨਾਂ ਤੋਂ ਵੀ ਕਿਹੜਾ ਇਹਨਾਂ ਦਾ ਐਫੀਡੇਵਿਟ ਆ ਜਿਹਦੇ ਨਾਲ ਸਾਡੇ ਫਾਰਮ ਭਰੇ ਜਾਣ। ਕਹਿੰਦੇ ਜੀ ਵੀਡੀਓ ਸਾਹਿਬ ਕਹਿੰਦੇ ਨੇ ਪਹਿਲਾਂ ਕੰਪਲੀਟ ਕਰਾ ਕੇ ਲਿਆਓ, ਮੈਂ ਤਾਂ ਤਾਂ ਉਹ ਕਰੂੰਗਾ। ਕੰਪਲੀਟ ਕਿਵੇਂ ਹੋਊਗੀ ਜਦੋਂ ਤੁਸੀਂ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਦੇ ਰਹੇ, ਤੁਸੀਂ NOC ਨਹੀਂ ਦੇ ਰਹੇ, ਵੋਟਰ ਸੂਚੀ ਨਹੀਂ ਦੇ ਰਹੇ, ਅਸੀਂ ਫਾਰਮ ਕਾਹਦੇ ਨਾਲ ਕੰਪਲੀਟ ਕਰ ਲਈਏ? ਇਹ ਜਿਹੜਾ ਲੋਕਤੰਤਰ, ਇਹ ਅਫਸਰਾਂ ਨੇ, ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹ ਬੇਨਤੀ ਕਰਦਾ, ਇਹੋ ਜਿਹੇ ਅਫਸਰਾਂ ਤੇ ਨੱਥ ਪਾਓ ਜਿਹੜੇ ਕਠਪੁਤਲੀ ਬਣੇ ਹੋਏ ਨੇ ਅੱਜ ਆਮ ਆਦਮੀ ਪਾਰਟੀ ਦੀ।
ਤੇ ਇਸ ਖਿਲਾਫ ਕੋਈ ਸ਼ਿਕਾਇਤ ਵਗੈਰਾ ਵੀ ਦਿੱਤੀ ਜਾਏ?
ਬਿਲਕੁਲ ਸ਼ਿਕਾਇਤ ਦਵਾਂਗੇ। ਹੁਣ ਅਸੀਂ ਐਸਡੀਐਮ ਸਾਹਿਬ ਕੋਲ ਚੱਲੇ ਆਂ, ਐਸਡੀਐਮ ਸਾਹਿਬ ਨੂੰ ਪਹਿਲਾਂ ਸ਼ਿਕਾਇਤ ਦਵਾਂਗੇ, ਨਹੀਂ ਖੰਨੇ ਦੀ ਕੱਲੀ ਕੱਲੀ ਸੜਕ ਜਾਮ ਕਰਾਂਗੇ। ਅੱਜ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ, ਇਹ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜੇਕਰ ਇਹੀ ਹਾਲਾਤ ਰਹੇ ਤਾਂ ਖੰਨੇ ਦੇ ਵਿੱਚ ਜੋ ਨੁਕਸਾਨ ਯਾਤਰੀਆਂ ਦਾ ਹੋਊਗਾ, ਜੋ ਨੁਕਸਾਨ ਰਾਹੀਗੀਰਾਂ ਦਾ ਹੋਊਗਾ, ਕਿਉਂਕਿ ਮਰੀਜ਼ਾਂ ਨੇ ਵੀ ਲੰਘਣਾ, ਐਂਬੂਲੈਂਸਾਂ ਨੇ ਵੀ ਲੰਘਣਾ, ਇਹਨਾਂ ਦਾ ਤੁਸੀਂ ਜ਼ਿੰਮੇਵਾਰ ਹੋਵੋਗੇ।